ਤਾਰੀਖ ਹੈ ਜੀ ਅੱਠ ਅੱਠ ਅਕਤੂਬਰ ਦੋ ਹਜ਼ਾਰ ਚੌਵੀ। ਅੱਜ ਗੁਰਜੀਤ ਥੋੜ੍ਹਾ ਜਿਹਾ, ਆਪਣੇ ਗੁਰਜੀਤ ਮਾਸਟਰ ਜੀ ਲੇਟ ਨੇਗੇ, ਇਸ ਲਈ ਸੈਰ ਆਪਾਂ ਕਰੀਏ ਇਕੱਲਿਆਂ ਨੇ ਸਟਾਰਟ, ਕਿਉਂਕਿ ਉਹ ਕਹਿੰਦਾ ਮੈਂ ਪੰਦਰਾਂ ਕੁ ਮਿੰਟਾਂ ਤੱਕ ਆਉਣਾ, ਕਿਸੇ ਕੰਮ ਦੇ ਵਿੱਚ ਬਿਜੀ ਹੋਵੇਗਾ। ਇਹ ਹੈ ਜੀ ਰੇਲਵੇ ਟਰੈਕ, ਜਿਹਤੇ ਆਪਾਂ ਕਦੇ ਕਦੇ ਸੈਰ ਕਰਦੇ ਹਾਂ। ਊਂ ਲਗਭਗ ਆਪਾਂ ਗੁਰਜੀਤ ਦੇ ਖੇਤ ਹੀ ਜਾਂਦੇ ਹਾਂ, ਜਿਹੜਾ ਹੱਦ ਦੇ ਉੱਪਰ ਹੈ, ਦਲੀ ਵਾਲੀ ਦੀ ਹੱਦ ਦੇ ਉੱਪਰ ਗੁਰਜੀਤ ਦੇ ਤਿੰਨ ਕੁ ਕਿੱਲੇ ਜ਼ਮੀਨ ਦੇ ਹੈਗੇ ਨੇ। ਉੱਥੇ ਆਪਾਂ ਸੈਰ ਕਰਕੇ ਵਾਪਸੀ ਕਰਦੇ ਹਾਂ, ਜਿਹੜੀ ਉਹਦੇ ਘਰ ਤੋਂ ਲਗਭਗ ਜੇ ਲਗਭਗ ਜੇ ਢਾਈ ਕੁ ਕਿਲੋਮੀਟਰ ਦੂਰ ਹੈ। ਉੱਥੋਂ ਦਲੀ ਵਾਲੀ ਦੀ ਹੱਦ ਸਟਾਰਟ ਹੋ ਜਾਂਦੀ ਹੈ ਤੇ ਇੱਧਰ ਸਾਹਮਣੇ ਚੱਲੇਗੀ ਕਰਮਗੜ੍ਹ ਔਤਾ ਵਾਲੀ। ਸੈਰ ਤੇ ਲੋਕ ਬਹੁਤ ਜਾਂਦੇ ਨੇ। ਮੇਰੇ ਪਿੰਡੋਂ ਇੱਕ ਟੀਮ ਪਹਿਲਾਂ ਟੱਪੀ ਹੋਈ ਹੈ, ਜੋ ਮੁਲਾਜ਼ਮ ਭਾਈ ਨੇ ਉਹ ਅੱਗੇ ਦਲੀ ਵਾਲੀ ਹੱਦ ਤੇ ਵਗ ਗਏ ਨੇ। ਆਪਣੇ ਮਾਸੀ ਜੀ ਤੇ ਸ਼ਰਨਜੀਤ ਜੀ ਵੀ ਸੈਰ ਕਰਕੇ ਵਾਪਸੀ ਕਰ ਗਏ ਨੇ। ਮਿੱਤਰੋ, ਗੱਲ ਕਰਾਂਗੇ ਸਰਪੰਚੀ ਦੀ ਇਲੈਕਸ਼ਨ, ਜਿਹੜਾ ਅਖਾੜਾ ਪੂਰਾ ਅੱਜ ਕੱਲ੍ਹ ਭਖਿਆ ਹੋਇਆ ਹੈ, ਮਸਲਾ ਪੂਰਾ ਜ਼ੋਰਾਂ ਤੇ ਹੈ। ਜਿਹੜੇ ਮੈਂਬਰ ਨੇ ਉਹ ਲਗਭਗ ਸਰਬਸੰਮਤੀ ਦੇ ਨਾਲ ਪੂਰੇ ਹੋ ਗਏ ਨੇ ਤੇ ਸਰਪੰਚੀ ਦੀ ਚੋਣ ਪੂਰੇ ਜ਼ੋਰ ਸ਼ੋਰ ਨਾਲ ਚੱਲ ਰਹੀ ਹੈ। ਸਰਪੰਚਾਂ ਦਾ ਬੜਾ ਜ਼ੋਰ ਲੱਗਿਆ ਹੈ, ਜ਼ੋਰ ਅਜ਼ਮਾਈ ਹੋ ਰਹੀ ਹੈ। ਕਦੇ ਉਹ ਟੀਮ ਆਪਦਾ ਜ਼ੋਰ ਦਿਖਾ ਰਹੀ ਹੈ ਤੇ ਕਦੇ ਉਸਦੀ ਐਂਟੀ ਟੀਮ ਆਪਣਾ ਜ਼ੋਰ ਦਿਖਾ ਰਹੀ ਹੈ। ਫੈਸਲਾ ਹੋਵੇਗਾ ਪੰਦਰਾਂ ਅਕਤੂਬਰ ਨੂੰ। ਸਰਪੰਚੀ ਦੀ ਇਲੈਕਸ਼ਨ ਪੰਦਰਾਂ ਅਕਤੂਬਰ ਨੂੰ ਸੰਪੂਰਨ ਹੋਵੇਗੀ ਤੇ ਲਗਭਗ ਲਗਭਗ ਸੱਤ ਕੁ ਵਜੇ ਰਿਜ਼ਲਟ ਆਉਣੇ ਸ਼ੁਰੂ ਹੋ ਜਾਣਗੇ ਤੇ ਸਰਪੰਚ ਚੁਣੇ ਜਾਣਗੇ। ਆਪਾਂ ਹਰੇਕ ਵਾਰੀ ਗੱਲ ਕਰਦੇ ਹੁੰਦੇ ਹਾਂ ਵੀ ਜਿਹੜੇ ਸਰਪੰਚੀ ਦੀ ਚੋਣ ਹੈ ਉਹ ਸ਼ਾਂਤੀ ਨਾਲ ਨੇਪਰੇ ਚੜ੍ਹੇ ਤੇ ਸਰਪੰਚ ਜਾ ਕੇ ਆਪਦੇ ਕੰਮ ਸ਼ੁਰੂ ਕਰਨ।
ਆਪਣੇ ਆਪ ਨੂੰ ਇਸ ਤਰ੍ਹਾਂ ਛੁਪਾਇਆ ਹੈ ਕਿ ਆਪਣੇ ਆਪ ਨੂੰ ਜੱਗ ਨਹੀਂ ਕਰਦੇ। ਜਿਹੜੇ ਅਤ ਪ੍ਰੇਮੀ ਸਿੱਖਾਂ ਨੂੰ ਬਿਲਾਸ ਕਰਦੇ ਸਨ।
ਸਭ ਤੋਂ ਜ਼ਿਆਦਾ ਜਿਹੜੀ ਆੜਮੀ ਅੱਠ ਫਸ ਵਾਲੀ ਚੋਣ ਹੁੰਦੀ ਆ, ਉਹ ਸਰਪੰਚੀ ਦੀ ਚੋਣ ਹੀ ਹੁੰਦੀ ਹੈ।
ਅਰਬਿੰਦ ਜਹਾਰ
ਗੁਰਜੀਤ
ਨਾਨਕ ਕਰ ਜੋਰ ਕਰੀਐ ਸੰਸਾਰ ਤਰੀ।
ਮਾਰ ਗਿਆ, ਆ ਗਿਆ। ਤੇ ਹੁਣ ਆਪਾਂ ਲੌਂਗ ਸ਼ਾਟ ਤੇ ਚੱਲਾਂਗੇ।
ਦਰਬਾਰ ਵਿੱਚ ਸੇਵਾ ਕਰਦੀ ਹੈ।
ਬਾਬਾ ਜੀ ਪਾਠ ਕਰ ਰਹੇ ਨੇ, ਜਿਹਦੀ ਆਵਾਜ਼ ਅੱਜ ਜ਼ਿਆਦਾ ਤੇਜ਼ ਹੈ।
ਚਰਨ ਕਮਲਾਂ ਤੇ
ਪਤਾ ਨਹੀਂ ਤਾਂ ਕੋਈ ਸਪੀਕਰ ਵਗੈਰਾ ਨਵੇਂ ਲਾਏ ਨੇ, ਕੋਈ ਸਾਊਂਡ ਵਗੈਰਾ ਸਿਸਟਮ ਚੇਂਜ ਕਰਿਆ, ਬੜੀ ਆਵਾਜ਼ ਤੇਜ਼ ਹੈ। ਦਿਨ ਚੜ੍ਹ ਰਿਹਾ, ਪੋਹ ਫੁੱਟ ਰਹੀ ਹੈ ਤੇ ਆਪਾਂ ਲਗਭਗ ਵਗ ਆਂਗੇ ਦਲੀ ਵਾਲੀ ਦੀ ਹੱਦ ਦੇ ਉੱਪਰ। ਅੱਗੇ ਦਲੀ ਵਾਲੀ ਦੀ ਹੱਦ ਚੱਲੇਗੀ, ਛਾਟ ਕੇ ਵੀ ਛਾਟ ਕੇ ਵੀ ਦਲੀ ਵਾਲੀ ਦੇ ਬਾਣਾਂ ਦੇ ਵਿੱਚ। ਬਾਈ ਜਗਵੰਤ ਦਾ ਪਿੰਡ, ਆਪਣੇ ਮਾਸਟਰ ਜੀ ਜਿਹੜੇ ਚਹਿਲਾਂ ਵਾਲੀ ਨੇ, ਉਹਨਾਂ ਦਾ ਪਿੰਡ ਹੈਗਾ ਜੀ ਦਲੀਏ ਵਾਲੀ। ਬੜੇ ਮਿਹਨਤੀ ਇਨਸਾਨ ਨੇ, ਬੜੇ ਤਨਦੇਹੀ ਨਾਲ ਸਿੱਖਿਆ ਵਿਭਾਗ ਨੂੰ ਆਪਣੀਆਂ ਸੇਵਾਵਾਂ ਦੇ ਰਹੇ ਨੇ। ਸਕੂਲ ਹੈਗਾ ਜੀ ਉਹਨਾਂ ਦਾ ਕਲਸਟਰ ਦਾ, ਕਿਉਂਕਿ ਕਲਸਟਰ ਦੇ ਸਕੂਲ ਦੇ ਵਿੱਚ ਬੜੀ ਡਾਕ ਵਗੈਰਾ ਐਡਜਸਟ ਕਰਨੀ ਪੈਂਦੀ ਹੈ। ਇੱਕ ਆਪਣਾ ਗੁਰਜੀਤ ਸਿੰਘ ਜੀ, ਇਹ ਵੀ ਬੜੀ ਤਨਦੇਹੀ ਨਾਲ ਕਲਸਟਰ ਦੇ ਵਿੱਚ ਆਪਣੀਆਂ ਸੇਵਾਵਾਂ ਦੇ ਰਹੇ ਨੇ। ਬਾਈ ਜਗਵੰਤ ਜੀ, ਜਿਹਨੂੰ ਪਿਆਰ ਨਾਲ ਮੋਨਾ ਵੀ ਕਹਿ ਦਿੰਦੇ ਆ, ਕਲਸਟਰ ਦੇ ਵਿੱਚ ਸੇਵਾਵਾਂ ਦੇ ਰਹੇ ਨੇ। ਸਤਿਕਾਰਯੋਗ ਸੰਦੀਪ ਜੀ ਸੀ ਐਚ ਟੀ, ਬੜੇ ਮਿਹਨਤੀ ਇਨਸਾਨ ਨੇ ਸਾਰੇ ਤੇ ਆਪਦੇ ਕਲਸਟਰ ਨੂੰ ਸਫਲਤਾਪੂਰਵਕ ਚਲਾ ਰਹੇ ਨੇ, ਕਿਉਂਕਿ ਕਲਸਟਰ ਦੇ ਸਕੂਲ ਦੇ ਵਿੱਚ ਮਿੱਤਰੋ ਆਮ ਸਕੂਲਾਂ ਨਾਲੋਂ ਦੋ ਜਾਂ ਤਿੰਨ ਗੁਣਾ ਕੰਮ ਇਨਸਾਨ ਨੂੰ ਕਰਨਾ ਪੈਂਦਾ ਹੈ, ਕਿਉਂਕਿ ਸਾਲ ਕੁ ਮੈਂ ਵੀ ਉਸ ਸਕੂਲ ਦੇ ਵਿੱਚ ਲਾਇਆ ਹੋਇਆ ਹੈ। ਮੇਰੀ ਜੁਆਇਨਿੰਗ ਚਹਿਲਾਂ ਵਾਲੇ ਸਕੂਲ ਦੀ ਸੀ, ਇਹ ਤੋਂ ਬਾਅਦ ਬਨਾਵਾਲੀ ਆ ਕੇ ਮੈਂ ਹੰਤੌਲੀ ਸਕੂਲ 'ਚ ਆਇਆ, ਕਿਉਂਕਿ ਕਲਸਟਰ ਦੇ ਸਕੂਲ ਦੇ ਵਿੱਚ ਸਾਰੇ ਸਕੂਲਾਂ ਨੂੰ ਹੈਂਡਲ ਕਰਨਾ ਪੈਂਦਾ। ਡਾਕ ਵਗੈਰਾ ਸਾਰੀ ਸੈਟਿੰਗ ਕਰਕੇ ਬਲਾਕ ਨੂੰ ਪਹੁੰਚਾਉਣੀ ਪੈਂਦੀ ਹੈ। ਆਨਲਾਈਨ ਬੜਾ ਵਰਕ ਹੁੰਦਾ ਹੈ। ਜਿਹੜੇ ਆਨਲਾਈਨ ਵਰਕ ਨੇ ਉਹ ਦਿਮਾਗੀ ਕੰਮ ਹੁੰਦੇ ਨੇ ਮਿੱਤਰੋ। ਇੱਕ ਤਾਂ ਹੁੰਦਾ ਹੈ ਸਰੀਰਕ ਤੋਂ ਪੱਖ ਤੋਂ ਕੰਮ ਲੈਣਾ ਵੀ ਆਪਾਂ ਜਿਵੇਂ ਬੋਰਡ ਤੇ ਜਵਾਕਾਂ ਨੂੰ ਕੰਮ ਉਹ ਸਰੀਰਕ ਪੱਖ ਹੁੰਦੇ ਨੇ, ਉਹਦੇ ਉੱਥੇ ਹੁੰਦੀ ਹੈ ਆਪਣੇ ਦਿਮਾਗ ਦੀ ਬਹੁਤ ਜ਼ਿਆਦਾ ਵਰਕ, ਕਿਉਂਕਿ ਸਾਰੇ ਟੈਕਨੀਕਲ ਕੰਮ ਹੁੰਦੇ, ਟੈਕਨੀਕਲ ਪੁਆਇੰਟ ਹੁੰਦੇ ਆ। ਜੇਕਰ ਮਿਡ ਡੇ ਮੀਲ ਦੇ ਵਿੱਚ ਇੱਕ ਪੈਸਾ ਦਾ ਫਰਕ ਵੀ ਪੈਂਦਾ ਹੈ, ਕਈ ਵਾਰ ਇੱਕ ਪੈਸੇ ਦਾ ਫਰਕ ਸਾਰਾ ਦਿਨ ਆਪਾਂ ਨੂੰ ਨੈੱਟ ਤੇ ਬੈਠਿਆਂ ਨੂੰ ਲੰਘਾ ਦਿੰਦਾ ਹੈ। ਆਨਲਾਈਨ ਜਿਹੜਾ ਵਰਕ ਹੈ ਉਹ ਟੀਚਰਾਂ ਨੂੰ ਹੁਣ ਦਿਨੋਂ ਦਿਨ ਵੱਧਦਾ ਜਾ ਰਿਹਾ ਹੈ। ਬੋਝ ਦਿਮਾਗ ਤੇ ਹਰੇਕ ਦੇ ਪ੍ਰੈਸ਼ਰ ਹੈ। ਜਿੰਨਾ ਵੀ ਕੋਈ ਕਿਸੇ ਮਹਿਕਮੇ ਦੇ ਵਿੱਚ ਕੰਮ ਕਰ ਰਿਹਾ ਸਰਕਾਰੀ ਜੌਬ ਦੇ ਉੱਤੇ, ਡਿਪਾਰਟਮੈਂਟ ਦੇ ਬੜੇ ਵਰਕ ਨੇ, ਜਿਨ੍ਹਾਂ ਦਾ ਦਿਮਾਗੀ ਬੋਝ ਵੀ ਹਰੇਕ ਬੰਦੇ ਦੇ ਦਿਮਾਗ ਉੱਪਰ ਪੈ ਰਿਹਾ ਹੈ। ਅੱਗੇ ਚੱਲੇਗੀ ਜੀ ਹੱਦ। ਕਿਆ ਲੋਕੇਸ਼ਨ ਹੈ ਬਈ, ਬਹੁਤ ਵਧੀਆ, ਵੈਰੀ ਨਾਈਸ, ਵੈਰੀ ਨਾਈਸ।
ਵੀਡੀਓ ਦਾ ਕਰਾਂਗੇ ਐਂਡ। ਸਲਾਮਤ ਰਹੋ, ਜਿਉਂਦੇ ਵੱਸਦੇ ਰਹੋ, ਪਰਮਾਤਮਾ ਤੁਹਾਨੂੰ ਤਰੱਕੀਆਂ ਦੇਵੇ। ਆਪਣੇ ਚੈਨਲ ਨੂੰ ਦੇਖ ਲਈ ਸਾਰਿਆਂ ਦਾ ਦਿਲੋਂ ਧੰਨਵਾਦ।
ਸਭ ਤੋਂ ਪਹਿਲਾਂ ਆਪਣੇ ਚੈਨਲ ਦੇ ਜਿਹੜਾ Bably sidhu ਦੇ ਨਾਂ ਤੇ ਆਪਣਾ ਨਵਾਂ ਬਲੌਗਾਂ ਵਾਲਾ ਚੈਨਲ ਚੱਲਿਆ। ਪਹਿਲਾਂ ਆਪਣੇ ਤਿੰਨ ਚੈਨਲ ਚੱਲ ਰਹੇ ਨੇ ਸਫਲਤਾਪੂਰਵਕ ਵਧੀਆ। ਜਿਹੜਾ ਆਪਾਂ ਬਲੌਗਾਂ ਵਾਲਾ ਚੈਨਲ ਚਲਾਇਆ Bably sidhu ਦੇ ਨਾਂ ਤੇ, ਉਹਦੇ ਤੇ ਆਪਾਂ ਨੂੰ ਬੜੀ ਸਪੋਰਟ ਮਿਲ ਰਹੀ ਹੈ। ਤੁਹਾਡੀ ਸਪੋਰਟ ਦੀ ਲੋੜ ਹੈ। ਉਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਮੈਂਟ ਕਰਿਆ ਕਰੋ। ਕਮੈਂਟ ਆਪਣੇ ਟੀਚਰ ਭਰਾਵਾਂ ਦੇ ਬਹੁਤ ਸੋਹਣੇ ਸੋਹਣੇ ਕਮੈਂਟ ਆ ਵੀ ਰਹੇ ਨੇ, ਜਿਨ੍ਹਾਂ ਨੂੰ ਪੜ੍ਹ ਕੇ ਮਨ ਨੂੰ ਬੜਾ ਹੌਸਲਾ ਮਿਲਦਾ ਹੈ ਤੇ ਮਨ ਨੂੰ ਬੜੀ ਤਸੱਲੀ ਹੁੰਦੀ ਹੈ। ਉਸ ਨੂੰ ਅੱਗੇ ਸ਼ੇਅਰ ਕਰੋ, ਕਮੈਂਟ ਕਰੋ ਤੇ ਸਬਸਕ੍ਰਾਈਬ ਦਾ ਬਟਨ ਜ਼ਰੂਰ ਦੱਬਿਆ ਕਰੋ। ਸਬਸਕ੍ਰਾਈਬ ਕਰਨ ਦੇ ਨਾਲ ਆਪਣਾ ਜਿਹੜਾ ਚੈਨਲ ਆ ਉਹ ਬਹੁਤ ਛੇਤੀ ਮੋਨੋਟਾਈਜ਼ ਹੋਵੇਗਾ। ਇਸ ਲਈ ਸਾਰਿਆਂ ਦਾ ਆਪਣੇ ਚੈਨਲ ਦੇ ਉੱਪਰ ਦੇਖਣ ਦੇ ਲਈ Bably sidhu channel ਨੂੰ ਜਿਹੜੇ ਜਿਹੜੇ ਦੇਖਦੇ ਨੇ ਭਰਾ, ਆਪਣੇ ਭੈਣਾਂ ਦੇਖਦੇ ਨੇ, ਸਾਰਿਆਂ ਦਾ ਦਿਲੋਂ ਬਹੁਤ ਬਹੁਤ ਧੰਨਵਾਦ।